ਅੱਜ ਕੱਲ੍ਹ ਨਾ ਬਈ ਆਹ ਰੁੱਤ 'ਚ ਆ ਕੇ ਪਸ਼ੂਆਂ ਨੂੰ ਇੱਕ ਮੱਖੀ ਜਿਹੀ ਆ, ਉਹ ਟਿਕਣ ਹੀ ਨਹੀਂ ਦਿੰਦੀ। ਪਸ਼ੂ ਦੁੱਧ ਵੀ ਘੱਟ ਜਾਂਦੇ ਆ ਤੇ ਜਦੋਂ ਆਪ ਧਾਰ ਕੱਢਦੇ ਆ ਤੜਕੇ, ਕਦੇ ਗਲ 'ਚ ਪੂਛ, ਕਦੇ ਧੌਣ ਤੇ ਮਾਰਦੇ ਆ, ਕਦੇ ਮੂੰਹ ਤੇ ਮਾਰਦੇ ਆ, ਵੀ ਕੁੱਲ ਮਿਲਾ ਕੇ ਪਸ਼ੂ ਨੂੰ ਟਿਕਣ ਨਹੀਂ ਦਿੰਦੀ ਬਈ ਉਹ, ਤੇ ਜ਼ਖਮ ਵੀ ਕਰ ਦਿੰਦੀ ਆ ਸਰੀਰ ਤੇ। ਬਾਕੀ ਦੋਸਤੋ, ਜਿਹੜੀ ਮੈਂ ਚੀਜ਼ ਵਰਤਦਾ ਉਹੀ ਤੁਹਾਨੂੰ ਦੱਸੂਗਾ ਵੀਰੇ। ਇੱਕ ਬੇਨਤੀ ਆ, ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰ ਦਿਓ ਜੇ ਚੰਗੀ ਲੱਗੂ ਬਾਈ, ਹਨਾ, ਤੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ। ਚੈਨਲ ਆ ਦੋਸਤੋ ਆਪਣੇ ਫਾਰਮ ਤੋਂ ਵੀਡੀਓ, Ronak dairy farm ਤੋਂ। ਪਿੰਡ ਮੇਰਾ ਕੋਟਭਾਰਾ, ਨਾਮ ਬਾਈ ਜੀ ਮੇਰਾ ਜਗਮੀਤ ਆ। ਹੁਣ ਮੇਨ ਗੱਲ ਕਰਦਾ ਬਈ ਉਹ ਮੱਖੀ ਦੀ, ਉਹਨੇ ਪਸ਼ੂ ਤੇ ਬੈਠਣਾ ਤਾਂ ਕੀ ਆ ਬਾਈ, ਕੋਲ ਦੀ ਨਹੀਂ ਲੰਘਣਾ ਉਹਨੇ ਤਾਂ। ਕੋਲ ਦੀ ਦੋਸਤੋ ਐ ਨਹੀਂ ਲੰਘਣਾ। ਤੁਹਾਨੂੰ ਮੈਂ ਲਾਸਟ ਤੇ ਵੀਡੀਓ ਲਾਉਂਗਾ ਸਾਰਾ, ਜਦੋਂ ਆ ਨਮਾ ਧਮਾ ਕੇ ਚੰਗੀ ਤਰ੍ਹਾਂ ਪਸ਼ੂ ਲਾਸਟ ਤੇ ਜਦੋਂ ਮੈਂ ਛਿੜਕ ਦਿੰਨਾ ਬਈ ਇਹ ਚੀਜ਼, ਤੁਸੀਂ ਆਪ ਦੇਖ ਲਿਓ ਵੀ ਇੱਕ ਵੀ ਨਹੀਂ ਯਾਰ ਪਸ਼ੂ ਤੇ ਮੱਖੀ ਬਹਿੰਦੀ। ਤੇ ਬਾਕੀ ਜੇ ਤੁਹਾਡੇ ਦੋਸਤੋ ਐ ਨਾ ਕੰਮ ਕਰੇ ਇਹ ਚੀਜ਼, ਤਾਂ ਮੈਨੂੰ ਤੁਸੀਂ ਫੋਨ ਕਰਕੇ ਕਹਿ ਦਿਓ, ਬਾਈ ਯਾਰ ਤੇਰੇ ਇਹ ਨੁਕਤੇ ਨੇ ਤਾਂ ਕੰਮ ਨਹੀਂ ਕਰਿਆ, ਵੀ ਤੁਸੀਂ ਵੀਡੀਓ ਦੇ ਚੱਕਰ 'ਚ ਝੂਠ ਮਾਰ ਗਏ। ਆਪਣਾ ਉਹ ਕੰਮ ਨਹੀਂ ਬਈ। ਅੱਜ ਕੱਲ੍ਹ ਲੋਕ ਵੀਡੀਓ ਬਣਾਉਂਦੇ ਆ, ਕੋਈ ਗੈਂਡਾ ਫਨੈਲ ਦੱਸੀ ਜਾਂਦਾ ਵਿੱਚ ਉਹਦੇ ਪਾ ਲਓ, ਕੋਈ ਮੁਸ਼ਕ ਕਪੂਰ ਦੀ ਟਿੱਕੀ ਪਾ ਲਓ, ਵੀ ਬਾਹਲਾ ਕੁਛ ਚਾਰ ਪੰਜ ਚੀਜ਼ਾਂ ਛੇ ਸੱਤ ਦੱਸ ਦਿੰਦੇ ਆ, ਤੇ ਉਹ ਕੋਈ ਇੰਨਾ ਬਈ ਖੇਚਲਾ ਕਰਦਾ ਨਹੀਂ ਤੇ ਨਾ ਹੀ ਕੋਈ ਉਹ ਰਿਜ਼ਲਟ ਮਿਲਦੇ ਨਹੀਂ ਉਹ ਚੀਜ਼ਾਂ ਦੇ। ਫਿਰ ਮੈਂ ਸਿਰਫ ਤੁਹਾਨੂੰ ਬਈ ਦੋ ਚੀਜ਼ਾਂ ਦੱਸੂਗਾ। ਨੰਬਰ 1 ਤੇ ਤਾਂ ਸੱਜਣੋ ਤੁਸੀਂ ਨਾ ਸਰ੍ਹੋਂ ਦਾ ਤੇਲ ਲੈ ਲਿਓ 200 ਗ੍ਰਾਮ, 200 ਗ੍ਰਾਮ ਸਰ੍ਹੋਂ ਦਾ ਤੇਲ ਤੇ ਵਿੱਚ ਪਾਈਆ ਜਾਂ 300 ਗ੍ਰਾਮ ਬਈ ਉਹਦੇ ਡੀਜ਼ਲ ਮਿਲਾ ਲਿਓ।
ਬਿਮਾਰੀਆਂ ਆ ਗਈਆਂ ਵਿੱਚ ਹੈ।
ਤੇ ਅੱਜ ਕੱਲ੍ਹ ਬਈ ਆ ਪਹਾਰੇ ਜੇ ਤਾਂ ਹਰੇਕ ਦੇ ਘਰੇ ਆ, ਹਰੇਕ ਜੱਟ ਜ਼ਿਮੀਂਦਾਰ ਦੇ ਘਰੇ ਇਹ ਹੈਗੇ ਆ, ਪਿੰਡਾਂ 'ਚ ਹੋਕੇ ਦਿੰਦੇ ਫਿਰਦੇ ਆ, ਜਾਂ ਉਹਨਾਂ ਤੋਂ ਤੁਸੀਂ ਲੈ ਲਿਓ। ਆ ਪ੍ਰੈਸ਼ਰ ਜਿਹਾ ਲੈ ਲਿਓ, ਸਰ੍ਹੋਂ ਦਾ ਤੇਲ ਤੇ ਇਹ ਡੀਜ਼ਲ ਜਿੰਨੀ ਜਿੰਨੀ ਮਾਤਰਾ ਦੱਸੀ ਹੈ ਵੀਰੇ ਮੈਂ, ਚੰਗੀ ਤਰ੍ਹਾਂ ਕਿਸੇ ਬੋਤਲ 'ਚ ਪਾ ਕੇ ਹਿਲਾ ਕੇ ਉਹਨੂੰ ਵੀ ਮਿਕਸ ਕਰ ਲਿਓ, ਪਤਾ ਜਮਾ ਰਲ ਜੇ ਬਾਈ। ਜੇ ਇਕੱਲਾ ਉਹ ਨਾ ਚੰਗੀ ਤਰ੍ਹਾਂ ਹਿਲਾਓਗੇ ਨਹੀਂ ਤੁਸੀਂ, ਆਪਣਾ ਪਹਾਰਾ ਜਿਹਾ ਖਰਾਬ ਹੋ ਜਾਂਦਾ। ਸਰ੍ਹੋਂ ਦਾ ਤੇਲ ਸੰਘਣਾ ਹੁੰਦਾ ਬਈ, ਪੈਪ ਜਿਹੀ 'ਚ ਫਸ ਜਾਂਦਾ ਗਾ। ਚੰਗੀ ਤਰ੍ਹਾਂ ਸ਼ੇਕ ਕਰਕੇ ਰਲਾ ਲਿਓ ਤੇ ਪਸ਼ੂਆਂ ਨੂੰ ਨਮਾ ਧਮਾ ਕੇ ਸਾਰੇ ਸਰੀਰ ਤੇ ਚੰਗੀ ਤਰ੍ਹਾਂ ਛਿੜਕ ਦਿਓ ਤੁਸੀਂ ਬਰੀਕ ਬਰੀਕ ਫੁਹਾਰਾ ਕਰਕੇ। ਇੱਕ ਵੀ ਬਾਈ ਮੱਖੀ ਬੈਠ ਜੇ, ਮੱਛਰ ਆ ਜੇ ਕੋਲੇ, ਮੱਛਰ ਤੇ ਵੀ ਕੰਮ ਕਰੂ। ਅੱਗੇ ਬਾਈ ਮੱਛਰ ਵੀ ਆਉਣਾ ਗਾ ਸਾਉਣ ਭਾਦੋ 'ਚ, ਉਦੋਂ ਬਹੁਤ ਤੰਗ ਹੁੰਨੇ ਆ। ਤੇ ਬਾਕੀ ਆਹ ਤੁਸੀਂ ਮੱਝ ਤੇ ਦੇਖ ਲਓ, ਹੁਣ ਮੈਂ ਛਿੜਕ ਕੇ ਹਟਿਆ, ਜਮਾ ਯਾਰ ਪਸ਼ੂ ਦੇ ਕੋਲੇ ਹੀ ਨਹੀਂ ਆਉਂਦੀ ਮੱਖੀ, ਉੱਤੇ ਤਾਂ ਕੀ ਬੈਠਣਾ ਗਾ, ਦੂਰ ਦੀ ਹੋ ਹੋ ਲੰਘਦੀ ਆ। ਬਾਕੀ ਸੱਜਣੋ, ਆਪਾਂ ਉਹੀ ਚੀਜ਼ਾਂ ਤੁਹਾਨੂੰ ਦੱਸਦੇ ਆ, ਫਾਰਮ 'ਚ ਹੋਰ ਵੀ ਬਹੁਤ ਫਾਰਮੂਲੇ ਦੱਸੇ ਹੋਏ ਆ, ਇਹ ਵਰਤ ਲਿਆ ਕਰਿਓ, ਕੋਈ ਬਈ ਵਧੀਆ ਚੀਜ਼ ਹੀ ਦੱਸਾਂਗੇ ਆਪਾਂ ਤੁਹਾਨੂੰ। ਬਾਕੀ ਵੀਡੀਓ ਬਾਈ ਬਣੇ ਅੱਗੇ ਜ਼ਰੂਰ ਸ਼ੇਅਰ ਕਰਿਓ, ਹੋਰ ਭਰਾ ਵੀ ਵਰਤ ਲੈਣ। ਮਹਿੰਗੇ ਉੱਤੇ ਸਮਾਨ ਛਿੜਕਣ ਨਾਲੋਂ ਆਹ ਦੇਸੀ ਜਿਹੀ ਚੀਜ਼ ਵਰਤ ਲਓ, ਨਾ ਪਸ਼ੂ ਨੂੰ ਕੋਈ ਨੁਕਸਾਨ ਆ, ਵਧੀਆ ਫਾਇਦਾ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਲਦੀ ਨਵੀਂ।